ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਮੈਂ ਆਇਆ ਹਾਂ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਔਰ ਇੱਥੇ ਅੱਜ ਕੋਈ ਪ੍ਰੋਗਰਾਮ ਹੈ, ਇਸ ਕਰਕੇ ਇੱਥੇ ਸ਼ਸਤਰਾਂ ਦੀ ਪ੍ਰਦਰਸ਼ਨੀ ਜਾਂ ਤੁਸੀਂ ਕਹਿ ਲਓ ਕਿ ਖਰੀ ਦੁਕਾਨਾਂ ਲੱਗੀਆਂ ਹੋਈਆਂ ਬਹੁਤ ਸਾਰੀਆਂ ਤੇ ਇੱਧਰ ਲੰਗਰ ਚੱਲ ਰਿਹਾ। ਤੁਹਾਨੂੰ ਮੈਂ ਸਾਰਾ ਇਹ ਦਿਖਾਉਣਾ, ਸਾਰਾ ਜਿਹੜਾ ਮਾਰਕੀਟ ਲੱਗੀ ਹੋਈ ਹੈ। ਇੱਧਰ ਵੀ ਸ਼ਸਤਰ ਹੀ ਸ਼ਸਤਰ ਪਏ ਹੋਏ ਆ। ਇੱਧਰ ਤੁਸੀਂ ਦੇਖੋ, ਆਜੋ ਤੁਹਾਨੂੰ ਅੱਗੇ ਲੈ ਕੇ ਚੱਲਦਾ ਮੈਂ। ਇਹ ਹੈ ਗੁਰਦੁਆਰਾ ਰਕਾਬਗੰਜ ਸਾਹਿਬ, ਜਿੱਥੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅੰਤਿਮ ਸੰਸਕਾਰ ਹੋਇਆ ਸੀਗਾ ਧੜ ਦਾ। ਇੱਧਰ ਲੋਹੇ ਦੇ ਬਰਤਨ ਪਏ ਹਨ ਔਰ ਇੱਧਰ ਕੁਛ ਖਿਡੌਣੇ ਤੇ ਕੜੇ, ਯਾਨੀ ਕਿ ਜ਼ਿਆਦਾਤਰ ਇਹ ਸ਼ਸਤਰ ਇੱਥੇ ਪਏ ਆ। ਅੱਗੇ ਚੱਲ ਕੇ ਮੈਂ ਤੁਹਾਨੂੰ ਮਾਰਕੀਟ ਵੀ ਦਿਖਾਉਣਾ। ਇੱਧਰ ਜੋੜਾ ਘਰ ਬਣਿਆ ਹੋਇਆ ਹੈ ਔਰ ਇੱਧਰ ਗਲੋਬਲ ਸਿੱਖ ਵਾਲੇ ਆਪਣਾ ਟੈਂਟ ਲਾ ਕੇ ਬੈਠੇ ਆ, ਜਿਹਦੇ ਵਿੱਚ ਇਹ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਜਿਹੜੇ ਫਲੱਡ ਆਏ ਹੋਏ ਆ ਉਹਦੇ ਲਈ ਡੋਨੇਸ਼ਨ ਦਿਓ। ਤੇ ਇੱਧਰ ਵੀ ਸ਼ਸਤਰ ਹਨ ਰੱਖੇ ਹੋਏ ਤੇ ਇੱਧਰ ਹਾਲ ਬਣਿਆ ਹੋਇਆ ਹੈ। ਜਿਹੜਾ ਮੁੱਖ ਗੁਰਦੁਆਰਾ ਸਾਹਿਬ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਸੰਸਕਾਰ ਹੋਇਆ ਸੀ, ਉਹ ਸਾਹਮਣੇ ਇੱਧਰ। ਤੁਹਾਨੂੰ ਮੈਂ ਅੰਦਰ ਲੈ ਕੇ ਜਾਣਾ। ਅੰਦਰ ਸ਼ਾਇਦ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਅਲਾਉਡ ਨਾ ਕਰਨ, ਪਰ ਤੁਹਾਨੂੰ ਜਿੰਨਾ ਮੈਂ ਹੋ ਸਕਿਆ ਦਿਖਾਉਣਾ ਆ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਰਕਾਬਗੰਜ ਸਾਹਿਬ ਜੀ ਦਾ ਤੇ ਇਸ ਸਥਾਨ ਦੇ ਉੱਤੇ ਨੌਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਦਾ ਅੰਤਿਮ ਸੰਸਕਾਰ ਹੋਇਆ ਸੀ। ਮੈਂ ਤੁਹਾਨੂੰ ਇੱਥੇ ਪੂਰਾ ਇਤਿਹਾਸ ਲਿਖਿਆ ਹੋਇਆ ਹੈ, ਉਹ ਸਾਰਾ ਇਤਿਹਾਸ ਮੈਂ ਤੁਹਾਨੂੰ ਦਿਖਾਉਣਾ ਆ। ਤੁਸੀਂ ਇਸ ਵੀਡੀਓ ਨੂੰ ਜਿੱਥੇ ਆ ਇਤਿਹਾਸ ਲਿਖਿਆ ਹੋਇਆ ਇੱਥੇ ਰੋਕ ਕੇ ਤੇ ਪੂਰਾ ਇਤਿਹਾਸ ਪੜ੍ਹ ਲਿਓ, ਠੀਕ ਹੈ ਜੀ। ਇੱਥੇ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਗੁਰੂ ਸਾਹਿਬ ਜੀ ਨੂੰ ਜਦੋਂ ਸ਼ਹੀਦ ਕੀਤਾ ਗਿਆ ਤਾਂ ਭਾਈ ਲੱਖੀ ਸ਼ਾਹ ਵਣਜਾਰਾ ਜੀ ਇਸ ਥਾਂ ਦੇ ਉੱਤੇ ਉਹਨਾਂ ਦੇ ਧੜ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਧੜ ਨੂੰ ਇੱਥੇ ਲੈ ਕੇ ਆਏ ਤੇ ਇਸ ਥਾਂ ਦੇ ਉੱਤੇ ਅੰਤਿਮ ਸੰਸਕਾਰ ਹੋਇਆ ਸੀ। ਇਸ ਵੀਡੀਓ ਨੂੰ ਤੁਸੀਂ ਇੱਥੇ ਪੌਜ਼ ਕਰਕੇ, ਇੱਥੇ ਰੋਕ ਕੇ ਤੁਸੀਂ ਸਾਰਾ ਇਤਿਹਾਸ ਜਿਹੜਾ ਹੈਗਾ ਪੜ੍ਹ ਸਕਦੇ ਹੋ। ਸੋ ਮੈਂ ਤੁਹਾਨੂੰ ਅੰਦਰ ਲੈ ਕੇ ਜਾਂਦਾ ਆ। ਇਸ ਸਥਾਨ ਦੇ ਉੱਤੇ ਸਾਹਮਣੇ ਇੱਕ ਵੱਡਾ ਹਾਲ ਬਣਿਆ ਹੋਇਆ ਹੈ ਤੇ ਇੱਥੇ ਕੀਰਤਨ ਦਰਬਾਰ ਹੈ ਅੱਜ, ਤੇ ਜਿਸ ਦੇ ਕਰਕੇ ਉਹ ਬਾਹਰ ਇੱਕ ਬਾਜ਼ਾਰ ਲੱਗਾ ਹੋਇਆ ਵੱਡਾ। ਇਹ ਸਾਰਾ ਗੁਰਦੁਆਰਾ ਸਾਹਿਬ ਦਾ ਹੀ ਹਾਲ ਆ। ਇੱਧਰ ਇੱਧਰ ਸ਼ਾਇਦ ਇੱਧਰ ਜੋੜਾ ਘਰ ਹੈ। ਨਾਰਮਲ ਦਿਨਾਂ ਵਿੱਚ ਜੋੜੇ ਇੱਧਰ ਜਮ੍ਹਾਂ ਹੁੰਦੇ ਆ, ਪਰ ਟੈਂਪਰੇਰੀ ਤੌਰ ਤੇ ਅੱਜ ਜੋੜਾ ਘਰ ਉੱਧਰ ਬਣਾਇਆ ਗਿਆ ਹੈ। ਤੇ ਆਜੋ ਆਪਾਂ ਚੱਲਦੇ ਹਾਂ ਅੰਦਰ ਗੁਰਦੁਆਰਾ ਸ੍ਰੀ ਰਕਾਬਗੰਜ ਸਾਹਿਬ ਵਿਖੇ।
ਆਓ ਮੇਰੇ ਸੰਗ ਅੰਤ ਹੋਏ ਸਖਾਈ, ਆਓ ਮੇਰੇ ਸੰਗ ਅੰਤ ਹੋਏ ਸਖਾਈ, ਇਹੋ ਤਨ ਮੇਰੇ ਖੂਬ ਖੂਬ ਤੇਰੋ ਨਾਮ, ਖੂਬ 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 ਤੇਰੋ ਨਾਮ।
ਹਰ ਸਾਥ ਗੋਪਾਲ ਗਿਆਨ ਦਾ ਹਰ ਸਾਥ। ਵਾਹਿਗੁਰੂ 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 ਵਾਹਿਗੁਰੂ। ਨਾਨਕ ਮੰਗੈ, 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 ਨਾਨਕ ਮੰਗੈ।